ਸੌ ਸਾਲ ਪੁਰਾਣੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਦਾ ਨਿਚੋੜ ਲੈ ਕੇ ਉਸ ਤੋਂ ਇਹ ਬਣਾਇਆ ਗਿਆ ਇੱਕ ਕਾੜਾ ਹੈ, ਇੱਕ ਪਾਊਡਰ ਹੈ, ਜਿਹਦੇ ਵਿੱਚ ਅਸੀਂ ਜਿਹੜੀਆਂ ਜੜੀ ਬੂਟੀਆਂ ਔਰ ਕੁਝ ਤਰ੍ਹਾਂ ਸਮ ਜਿਹੜੀਆਂ ਨੇ ਉਹ ਭਸਮਾਂ ਨੇ ਜਿਹੜੀਆਂ, ਉਹ ਅਸੀਂ ਇਹਦੇ ਵਿੱਚ ਮਿਕਸ ਕੀਤੀਆਂ ਨੇ। ਪਿੱਤਲ ਦੇ ਪਤੀਲੇ ਜਿਹੜੇ ਜਿਸ ਦਾ ਜੋ ਅਸੀਂ ਛੱਡ ਚੁੱਕੇ ਹਾਂ ਨਾ, ਪੁਰਾਣਾ ਸਟਾਈਲ ਜਿਹੜਾ ਆਪਣਾ ਛੱਡ ਚੁੱਕੇ ਹਾਂ, ਅਸੀਂ ਉਹੀ ਚੀਜ਼ ਦੁਬਾਰਾ ਲਿਆ ਕੇ ਦਿਖਾ ਰਹੇ ਹਾਂ। ਪਿੱਤਲ ਦੀ ਔਰ ਮਿੱਟੀ ਦੇ ਬਰਤਨਾਂ ਦੇ ਵਿੱਚ ਹੀ ਇਹ ਬਣਦਾ, ਤਿਆਰ ਹੁੰਦਾ। ਆਯੁਰਵੈਦ ਕਦੀ ਝੂਠ ਨਹੀਂ ਬੋਲਦਾ। ਆਯੁਰਵੈਦ ਦੇ ਨਾਲ ਹਮੇਸ਼ਾ ਲੋਕ ਠੀਕ ਹੋ ਰਹੇ ਆ। ਅਸੀਂ ਘਰ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਯੂਜ਼ ਕਰ ਰਹੇ ਹਾਂ, ਉਹ ਦੇਖੋ, ਤੁਸੀਂ ਆਪਣੇ ਮਸਾਲੇ ਯੂਜ਼ ਕਰਦੇ ਹੋ ਤੁਸੀਂ ਘਰ ਦੇ ਵਿੱਚ, ਠੀਕ ਹੈ, ਉਹਦੇ ਨਾਲ ਤੁਹਾਨੂੰ ਕਦੀ ਕੋਈ ਬਿਮਾਰੀ ਹੋਈ? ਉਹ ਤੁਸੀਂ ਦੇਖੋ ਕਿ ਹਰ ਕੋਈ ਬੱਚਾ ਜਿਹੜਾ ਆ, ਉਹ ਫਾਸਟ ਫੂਡ, ਜੰਕ ਫੂਡ ਨੂੰ ਪ੍ਰੈਫਰ ਕਰ ਰਿਹਾ। ਈਵਨ then ਕਿ ਮਾਵਾਂ ਵੀ ਸੋਚਦੀਆਂ ਕਿ ਅਸੀਂ ਖਾਣਾ ਅੱਜ ਥੱਕੇ ਹੋਏ ਆ ਜਾਂ ਖਾਣਾ ਨਾ ਬਣਾਈਏ, ਤੇ ਚਲੋ ਬਾਹਰੋਂ ਮੰਗਾ ਲਓ।
ਬਣਾਉਣਾ ਖਾਣਾ।
ਠੀਕ ਹੈ ਜੀ, ਉਹ ਬਾਹਰੋਂ ਕੀ ਆ ਰਿਹਾ, ਕੀ ਤੁਹਾਡੇ ਨਾਲ ਤੁਹਾਡੇ ਅੰਦਰ ਸਰੀਰ 'ਚ ਜਾ ਰਿਹਾ, ਤੁਹਾਨੂੰ ਇਹਦਾ ਕੋਈ ਅਹਿਸਾਸ ਨਹੀਂ।
ਦਿਲ ਦੇ ਮਰੀਜ਼ਾਂ ਦੀ ਜਿਹੜੀ ਗੱਲ ਕਰਦੇ ਆ ਨਾ, ਸਟੰਟ ਦੱਸਿਆ ਹੋਇਆ ਜਿਸ ਨੂੰ, ਬਾਈਪਾਸ ਸਰਜਰੀ ਦੱਸੀ ਹੋਈ ਹੈ ਜਾਂ ਹੋਰ ਵੀ ਪ੍ਰੋਬਲਮਸ ਹੈ ਜਿਹੜੀਆਂ ਕਿ ਆਈਆਂ ਹੋਈਆਂ ਨੇ, ਉਹ ਕਿਹੜੀਆਂ-ਕਿਹੜੀਆਂ ਤੇ ਕਿਵੇਂ ਤੇ ਕਿੰਨੇ ਟਾਈਮ ਦੇ ਵਿੱਚ ਠੀਕ ਹੁੰਦੀਆਂ?
ਹਾਈਪਰਟੈਂਸ਼ਨ ਔਰ ਪਲੱਸ ਕੋਲੇਸਟ੍ਰੋਲ ਜਿਹੜਾ ਹੈ, ਕੋਲੇਸਟ੍ਰੋਲ ਦੀ ਬਦੌਲਤ ਹੀ ਤੁਸੀਂ ਜਿਹੜੇ ਤੁਸੀਂ ਉਹਨੂੰ ਨਜ਼ਰਅੰਦਾਜ਼ ਕਰਦੇ ਹੋ ਆਪਣੇ ਕੋਲੇਸਟ੍ਰੋਲ ਨੂੰ, ਤਾਂ ਤੁਸੀਂ ਹਾਰਟ ਦੀ ਫਸਟ ਸਟੇਜ ਪਾਰ ਕਰ ਲਈ।
ਦੱਸਦੇ ਨੇ ਕੋਈ ਡਾਈਟ ਚਾਰਟ ਦੀ ਗੱਲ ਵੀ ਇਹ ਸੁਣੀ ਸੀ ਸਰ ਮੈਂ, ਤੁਸੀਂ ਦੇ ਰਹੇ ਸੀ ਪੇਸ਼ੈਂਟ ਨੂੰ।
ਬਿਲਕੁਲ ਜੀ, ਬਿਲਕੁਲ ਮੈਮ, ਕਿਉਂਕਿ ਡਾਈਟ ਚਾਰਟ ਤੋਂ ਬਿਨਾਂ ਤਾਂ ਫਿਰ ਤੁਸੀਂ ਠੀਕ ਹੀ ਨਹੀਂ ਹੋ ਪਾਓਗੇ ਨਾ। ਸਟੈਪ ਬਾਈ ਸਟੈਪ, ਜਿੱਦਾਂ ਜਿੱਦਾਂ ਕੋਈ ਪੇਸ਼ੈਂਟ, ਜਿਸ ਤਰ੍ਹਾਂ ਉਹਦੀ ਬਿਮਾਰੀ, ਉਸ ਮੁਤਾਬਕ ਜਿਹੜਾ ਉਹਦਾ ਡਾਈਟ ਚਾਰਟ ਬਣਾਇਆ ਜਾਂਦਾ ਹੈ, ਉਹਨੂੰ ਦੱਸਿਆ ਜਾਂਦਾ ਕਿਸ ਤਰ੍ਹਾਂ ਇਹ ਲੈਣਾ ਹੈ, ਕੀ ਕਰਨਾ ਹੈ, ਕੀ ਕੀ ਖਾਣਾ ਹੈ, ਕੀ ਕੀ ਛੱਡਣਾ ਹੈ। ਉਹਦੇ ਨਾਲ ਹੀ ਕਿਉਰ ਹੋ ਰਹੀ ਹੈ।
ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਜੇਕਰ ਕਿਸੇ ਮਰੀਜ਼ ਨੂੰ ਡਾਕਟਰ ਨੇ ਕਹਿ ਦਿੱਤਾ ਹੈ ਕਿ ਤੇਰੇ ਦਿਲ ਦੇ ਵਿੱਚ ਸਟੰਟ ਪੈਣਗੇ, ਬਾਈਪਾਸ ਦੀ ਸਰਜਰੀ ਹੋਣੀ ਹੈ ਜਾਂ ਫਿਰ ਜਿਸ ਦਾ ਕੋਲੇਸਟ੍ਰੋਲ ਬਹੁਤ ਜ਼ਿਆਦਾ ਵੱਧਦਾ ਹੈ, ਇਲਾਜ ਸੰਭਵ ਨਹੀਂ ਲੱਗਦਾ, ਲੱਗਦਾ ਨਹੀਂ ਇਲਾਜ ਕਿੱਥੋਂ ਕਰਵਾਈਏ, ਆਪਰੇਸ਼ਨ ਤੇ ਲੱਖਾਂ ਰੁਪਏ ਖਰਚਣੇ ਪੈਣਗੇ, ਪਰ ਹੁਣ ਨਹੀਂ। ਦੱਸਦੀ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਦਿਲ ਦੇ ਮਰੀਜ਼ਾਂ ਦੇ ਲਈ, ਜੀ ਹਾਂ, ਜਿਨ੍ਹਾਂ ਨੂੰ ਬਿਮਾਰੀਆਂ ਨੇ ਘੇਰ ਰੱਖਿਆ ਹੈ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਜ਼ਿਆਦਾ ਲਾਹੇਵੰਦ ਹੈ। ਡਾਕਟਰ ਰਾਜਹੰਸ ਇੱਕ ਅਜਿਹੇ ਡਾਕਟਰ ਨੇ ਜਿਨ੍ਹਾਂ ਦੇ ਵੱਲੋਂ ਤੁਹਾਨੂੰ ਟ੍ਰੀਟਮੈਂਟ ਦਿੱਤਾ ਜਾਵੇਗਾ ਔਰ ਆਯੁਰਵੇਦ ਟ੍ਰੀਟਮੈਂਟ ਕਹਿੰਦੇ ਨੇ, ਆਯੁਰਵੇਦ ਟ੍ਰੀਟਮੈਂਟ ਦੇ ਕੇ ਤੁਹਾਨੂੰ ਬਚਾਇਆ ਜਾ ਸਕੇਗਾ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਵੀਡੀਓ ਦੀ ਸ਼ੁਰੂਆਤ ਹੀ ਮੈਂ ਪੁੱਛਣਾ ਚਾਹਾਂਗੀ, ਇਹ ਚੀਜ਼ ਕਿਹੜੀ ਹੈ ਜਿਹੜੀ ਤੁਸੀਂ ਖਿਲਾਰ ਕੇ ਬੈਠੇ ਹੋ?
ਇਹ ਉਹ ਚੀਜ਼ ਹੈ ਜੀ ਜਿਹੜੀ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਔਰ ਸਾਡੇ ਜਿਹੜੇ ਵੈਦ ਗ੍ਰੰਥ ਨੇ ਜਿਹੜੇ, ਉਹਨਾਂ ਦੇ ਵਿੱਚ ਅਸੀਂ ਇਹ ਸੌ ਸਾਲ ਪੁਰਾਣੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਦਾ ਨਿਚੋੜ ਲੈ ਕੇ ਉਸ ਤੋਂ ਇਹ ਬਣਾਇਆ ਗਿਆ ਇੱਕ ਕਾੜਾ ਆ, ਇੱਕ ਪਾਊਡਰ ਹੈ, ਜਿਹਦੇ ਵਿੱਚ ਅਸੀਂ ਜਿਹੜੀਆਂ ਜੜੀ ਬੂਟੀਆਂ ਔਰ ਕੁਝ ਤਰ੍ਹਾਂ ਸਮ ਜਿਹੜੀਆਂ ਨੇ ਉਹ ਭਸਮਾਂ ਨੇ ਜਿਹੜੀਆਂ, ਉਹ ਅਸੀਂ ਇਹਦੇ ਵਿੱਚ ਮਿਕਸ ਕੀਤੀਆਂ ਨੇ।
ਹਾਂਜੀ। ਜੀ
ਉਹਦੀ ਬਦੌਲਤ ਅਸੀਂ ਇਹ ਲੋਕਾਂ ਨੂੰ ਦਾਅਵਾ ਕਰਦੇ ਹਾਂ ਕਿ ਲੋਕਾਂ ਦੇ ਹਾਰਟ ਦੀ ਪ੍ਰੋਬਲਮ ਜਿਹੜੀ ਹੈ ਉਹਨਾਂ ਤੋਂ ਜਾਂਦੀ ਰਹੂਗੀ।
ਡਾਕਟਰ ਰਾਜਹੰਸ ਜੀ, ਬਹੁਤ ਸਾਰੇ ਆਯੁਰਵੇਦ ਵਾਲੇ ਡਾਕਟਰ ਬੈਠੇ ਨੇ ਜਿਹੜੇ ਕਿ ਇਦਾਂ ਦੇ ਟ੍ਰੀਟਮੈਂਟ ਕਰਦੇ ਨੇ। ਤੁਸੀਂ ਇਹ ਕਿੱਥੋਂ ਪੜੀਆਂ ਚੀਜ਼ਾਂ?
ਮੈਮ, ਬਹੁਤ ਸਾਰੇ ਨੇ ਜਿਹੜੇ ਕਿ ਇਹਨਾਂ ਨੂੰ ਕਰਦੇ ਨੇ, ਬਣਾ ਰਹੇ ਨੇ ਔਰ ਬਹੁਤ ਅੱਛਾ ਵੀ ਕਰ ਰਹੇ ਨੇ ਔਰ ਉਹਨਾਂ ਦਾ ਅੱਛਾ ਰਿਸਪੌਂਸ ਵੀ ਹੈ, ਕਿਉਂਕਿ ਆਯੁਰਵੈਦਿਕ ਕਦੀ ਝੂਠ ਨਹੀਂ ਬੋਲਦਾ।
ਹਾਂਜੀ ਜੀ ਜੀ
ਆਯੁਰਵੈਦ ਦੇ ਨਾਲ ਹਮੇਸ਼ਾ ਲੋਕ ਠੀਕ ਹੋ ਰਹੇ ਆ।
ਜੀ
ਅਸੀਂ ਘਰ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਯੂਜ਼ ਕਰ ਰਹੇ ਹਾਂ, ਉਹ ਦੇਖੋ, ਤੁਸੀਂ ਆਪਣੇ ਮਸਾਲੇ ਯੂਜ਼ ਕਰਦੇ ਹੋ ਤੁਸੀਂ ਘਰ ਦੇ ਵਿੱਚ, ਠੀਕ ਹੈ, ਉਹਦੇ ਨਾਲ ਤੁਹਾਨੂੰ ਕਦੀ ਕੋਈ ਬਿਮਾਰੀ ਹੋਈ?
ਹਾਂਜੀ ਜੀ, ਨਹੀਂ।
ਬਸ ਇਹ ਉਹੀ ਨੇ, ਘਰ ਦੇ ਵਿੱਚ ਯੂਜ਼ ਹੋਣ ਵਾਲੀਆਂ ਘਰੇਲੂ ਚੀਜ਼ਾਂ ਹੀ ਨੇ।
ਅੱਛਾ ਅੱਛਾ, ਮਤਲਬ ਤੁਸੀਂ ਕਹਿ ਰਹੇ ਹੋ ਇਹਦੇ ਵਿੱਚ ਕੋਈ ਵੀ ਅਜਿਹੀ ਚੀਜ਼ ਨਹੀਂ ਹੈ ਜਿਹੜੀ ਤੁਹਾਡੇ ਸਰੀਰ ਨੂੰ ਨੁਕਸਾਨ ਕਰੇਗੀ।
ਬਿਲਕੁਲ
ਇਹ ਉਹ ਹਰਬਸ ਨੇ, ਉਹ ਜੜੀ ਬੂਟੀਆਂ ਨੇ ਜਿਹੜੇ ਕਿ ਤੁਹਾਡੇ ਸਰੀਰ ਨੂੰ ਹੋਰ ਸਫਾਈ ਕਰਕੇ ਮੇਨਟੇਨ ਕਰਨ ਦੇ ਵਿੱਚ।
ਬਿਲਕੁਲ, ਇਮਿਊਨਿਟੀ ਨੂੰ ਬੂਸਟ ਕਰੂਗੀਆਂ ਔਰ ਪਲੱਸ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਆ, ਹੋਰ ਵੀ ਕਈ ਤਰ੍ਹਾਂ ਦੀ ਬਿਮਾਰੀਆਂ, ਜਿੱਦਾਂ ਕੋਲੇਸਟ੍ਰੋਲ ਆ ਤੁਹਾਡੇ ਨਾਲ, ਠੀਕ ਹੈ, ਹੋਰ ਤੁਹਾਡੀ ਕੋਈ ਬਿਮਾਰੀ ਆ ਜਾਂਦੀ ਹੈ ਸਰੀਰ ਦੇ ਵਿੱਚ ਜਿੱਦਾਂ।
ਡਾਕਟਰ ਸਾਹਿਬ ਡਾਕਟਰ ਸਾਹਿਬ, ਕੋਲੇਸਟ੍ਰੋਲ ਦੀ ਬਿਮਾਰੀ ਦੀ ਤੁਸੀਂ, ਮੈਂ ਜਿਵੇਂ ਤੁਸੀਂ ਨਾਮ ਲਓਗੇ ਉਹਦੇ ਸਵਾਲ ਪੁੱਛੂੰਗੀ ਨਾ ਕਿ ਇਹ ਤਾਂ ਦਸ ਦਸ ਸਾਲਾਂ ਦੇ ਬੱਚੇ ਨੂੰ ਸ਼ੁਰੂ ਹੋ ਜਾਂਦੀ ਹੈ, ਦਸ ਸਾਲਾਂ ਦਾ ਬੱਚਾ ਪੀ ਪਾਊਗਾ?
ਹਾਂਜੀ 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 ਬਿਲਕੁਲ ਮੈਮ, ਬਿਲਕੁਲ ਪੀ ਪਾਊਗਾ ਜੀ ਇਹ। ਕਿਉਂਕਿ ਇਸ ਜਿਹੜੀ ਇਹ ਜਿਹੜੀ ਮੈਡੀਸਨ ਹੈ, ਇਹਨੂੰ ਤੁਸੀਂ ਦਸ ਗਿਆਰਾਂ ਸਾਲ ਦੇ ਬੱਚੇ ਨੂੰ ਵੀ ਦੇ ਸਕਦੇ ਹੋ, ਕਿਉਂਕਿ ਇਹ ਆਯੁਰਵੈਦਾ ਹੈ। ਘਰੇਲੂ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਘਰੇਲੂ ਜੜੀ ਬੂਟੀਆਂ ਜਿੱਦਾਂ ਤੁਸੀਂ ਘਰ 'ਚ ਯੂਜ਼ ਕਰਦੇ ਹੋ, ਉਸੇ ਤਰ੍ਹਾਂ ਇਹਨਾਂ ਦਾ ਵੀ ਇਹਨਾਂ ਦਾ ਵੀ ਯੂਜ਼ ਹੈ। ਜਦੋਂ ਉਹਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ, ਅੱਜ ਕੱਲ੍ਹ ਦੀ ਜੇ ਸ਼ੈਲੀ ਜਿਹੜੀ ਹੈ, ਜੀਵਨ ਸ਼ੈਲੀ ਜਿਹੜੀ ਹੈ, ਉਹ ਟੋਟਲੀ ਚੇਂਜ ਹੋ ਚੁੱਕੀ ਹੈ ਮੈਮ, ਠੀਕ ਹੈ ਜੀ।
ਜੀ
ਉਹ ਤੁਸੀਂ ਦੇਖੋ ਕਿ ਹਰ ਕੋਈ ਬੱਚਾ ਜਿਹੜਾ ਹੈ ਉਹ ਫਾਸਟ ਫੂਡ, ਜੰਕ ਫੂਡ ਨੂੰ ਪ੍ਰੈਫਰ ਕਰ ਰਿਹਾ।
ਜੀ,
ਈਵਨ then ਕਿ ਮਾਵਾਂ ਵੀ ਸੋਚਦੀਆਂ ਕਿ ਅਸੀਂ ਖਾਣਾ ਅੱਜ ਥੱਕੇ ਹੋਏ ਹਾਂ ਜਾਂ ਖਾਣਾ ਨਾ ਬਣਾਈਏ ਤੇ ਚਲੋ ਬਾਹਰੋਂ ਮੰਗਾ ਲਓ, ਠੀਕ ਹੈ ਜੀ।
ਨਹੀਂ ਬਣਾਉਣਾ ਖਾਣਾ ਬਾਹਰੋਂ।
ਉਹ ਬਾਹਰੋਂ ਕੀ ਆ ਰਿਹਾ, ਕੀ ਤੁਹਾਡੇ ਨਾਲ ਤੁਹਾਡੇ ਅੰਦਰ ਸਰੀਰ 'ਚ ਜਾ ਰਿਹਾ, ਤੁਹਾਨੂੰ ਇਹਦਾ ਕੋਈ ਅਹਿਸਾਸ ਨਹੀਂ।
ਜੀ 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 ਜੀ
ਇਹੀ ਕਾਰਨ ਹੈ ਕਿ ਛੋਟੇ ਤੋਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਬਿਮਾਰੀਆਂ ਦਾ ਨਾਲ ਗ੍ਰਸਤ ਨੇ।
ਬਿਮਾਰੀਆਂ ਦੇ ਨਾਲ ਜੀ। ਸੋ ਉਹਨਾਂ ਦੇ ਇਲਾਜ ਦੇ ਲਈ ਤੁਸੀਂ ਇਹ ਕਾੜਾ ਲੈ ਕੇ ਆਏ ਹੋ। ਇਹ ਕਾੜੇ ਦੇ ਨਾਲ ਤੁਹਾਡੀ ਇਮਿਊਨਿਟੀ ਬੂਸਟ ਹੋਏਗੀ ਔਰ ਕਈ ਬਿਮਾਰੀਆਂ ਦਾ ਇਲਾਜ ਕਹਿੰਦੇ ਨੇ ਟ੍ਰੀਟਮੈਂਟ ਹੈ ਜਿਹੜਾ ਕਿ ਇਸ ਕਾੜੇ ਦੇ ਨਾਲ ਹੀ ਹੁੰਦਾ ਹੈ। ਇਹ ਕਾੜੇ ਦੀ ਗੱਲ ਕਰਦੇ, ਕਿੱਥੋਂ ਕਿੱਥੋਂ ਆਰਡਰ ਆ ਰਹੇ ਨੇ ਫਿਲਹਾਲ?
ਇਹ ਬਹੁਤ ਜਗ੍ਹਾ ਤੋਂ ਸਾਨੂੰ ਆਰਡਰ ਆ ਰਿਹਾ ਜੀ, ਜਿੱਦਾਂ ਦਿੱਲੀ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਲਖਨਊ ਹੋ ਗਿਆ, ਪੰਜਾਬ ਦੇ ਕਈ ਸ਼ਹਿਰ ਐਸੇ ਨੇ, ਜਲੰਧਰ ਹੈ, ਸਾਨੂੰ ਉੱਥੋਂ ਉੱਥੋਂ ਆਰਡਰ ਆ ਰਹੇ ਨੇ।
ਜੀ। ਅੱਛਾ, ਥੋੜਾ ਜਿਹਾ ਤੁਹਾਡੇ ਬਾਰੇ ਜਾਣ ਲਈਏ ਸਰ, ਕਿੰਨਾ ਕੁ ਤੁਹਾਨੂੰ ਐਕਸਪੀਰੀਅੰਸ ਇਹਨਾਂ ਚੀਜ਼ਾਂ ਦਾ?
ਮੈਂ ਮੈਨੂੰ ਇਸ ਲਾਈਨ ਦੇ ਵਿੱਚ ਜਿਹੜੇ ਆ ਵੀਹ ਸਾਲ ਹੋ ਗਏ, ਵੀਹ ਬਾਈ ਸਾਲ ਹੋ ਗਏ ਆ ਜੀ, ਠੀਕ ਹੈ ਜੀ।
ਜੀ
ਉਸ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਸੀਗੇ, ਮੇਰੇ ਫਾਦਰ ਸਾਹਿਬ ਤੋਂ ਪਹਿਲਾਂ ਸਾਡੇ ਬਜ਼ੁਰਗ ਸੀਗੇ, ਦਾਦੇ ਪੜਦਾਦੇ, ਉਹ ਸਾਰੇ ਹਕੀਮ ਸੀਗੇ ਸਾਰੇ।
ਜੀ ਜੀ ਜੀ, ਮਤਲਬ ਕਹਿੰਦੇ ਨੇ ਕਿ ਇੱਕ ਚੰਗਾ ਹਕੀਮ ਹੈ ਜਿਹੜਾ ਕਿ ਉਸਦੀਆਂ ਪੀੜ੍ਹੀਆਂ ਵੀ ਇਹਨਾਂ ਚੀਜ਼ਾਂ ਦੇ ਨਾਲ ਜੁੜੀਆਂ ਹੋਣੀਆਂ ਚਾਹੀਦੀਆਂ ਨੇ।
ਬਿਲਕੁਲ ਜੀ, ਬਿਲਕੁਲ
ਡਾਕਟਰ ਰਾਜ ਹੰਸ ਉਹ ਡਾਕਟਰ ਨੇ ਜਿਨ੍ਹਾਂ ਦੇ ਬਜ਼ੁਰਗ, ਜੀ ਹਾਂ, ਮੈਂ ਤੁਸੀਂ ਇਹਦੇ ਫੋਟੋ ਦੇਖ ਸਕਦੇ ਹੋ ਪਿੱਛੇ, ਤੁਹਾਨੂੰ ਤਸਵੀਰ ਦਿਖਾਣਾ ਚਾਹੂੰਗੀ। ਇਹ ਤੁਸੀਂ ਦੇਖ ਸਕਦੇ ਹੋ ਡਾਕਟਰ ਇਨਾਇਤ, ਜੋ ਕਿ ਖੁਦ ਹਕੀਮ ਸੀ, ਜਿਨ੍ਹਾਂ ਨੂੰ ਖੁਦ ਇਹਨਾਂ ਚੀਜ਼ਾਂ ਦਾ ਗਿਆਨ ਸੀ ਔਰ ਉਹ ਗਿਆਨ ਅੱਗੇ ਡਾਕਟਰ ਰਾਜ ਹੰਸ ਨੂੰ ਵੀ ਹੈ। ਇਹ ਦਵਾਈਆਂ ਦੇ ਨਾਲ ਜਿਹੜਾ ਕਿ ਤੁਹਾਡੀ ਬਿਮਾਰੀ ਦਾ ਟ੍ਰੀਟਮੈਂਟ ਕਰਨਾ ਹੁਣ ਕਾਫੀ ਹੱਦ ਤੱਕ ਮੈਂ ਕਹਿੰਦੀ ਸੰਭਵ ਹੋ ਜਾਏਗਾ।
ਬਿਲਕੁਲ
ਅੱਛਾ, ਦਿਲ ਦੇ ਮਰੀਜ਼ਾਂ ਦੇ ਲਈ ਆ ਜਿਨ੍ਹਾਂ ਨੂੰ ਦਿਲ ਨਾਲ ਜੁੜੀਆਂ ਬਈ ਬਿਮਾਰੀਆਂ ਨੇ, ਉਹਨਾਂ ਦਾ ਟ੍ਰੀਟਮੈਂਟ ਕਿਵੇਂ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। ਮੈਮ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਦੇਖਦੇ ਹਾਂ ਕਿ ਉਹਨਾਂ ਦੀ ਕੋਈ ਦਵਾਈ ਚੱਲ ਰਹੀ ਹੈ, ਮੈਡੀਸਨ ਚੱਲ ਰਹੀ ਹੈ, ਕੋਈ ਡਾਕਟਰ ਸਾਡੇ ਜਿਹੜੇ ਐਲੋਪੈਥੀ ਡਾਕਟਰ ਨੇ ਜਿਹੜੇ ਆ, ਅਸੀਂ ਹਮੇਸ਼ਾ ਕਹਿੰਦੇ ਆ ਕਿ ਐਲੋਪੈਥੀ ਡਾਕਟਰਸ ਜਿਹੜੇ ਆ, ਉਹ ਸਭ ਤੋਂ ਵੱਡੇ ਰੱਬ ਨੇ, ਜਿਹੜੇ ਕਿ ਸਾਡੀ ਇਨਸਟੈਂਟ ਸਾਨੂੰ ਕੋਈ ਖਤਰਾ ਹੁੰਦਾ ਆ, ਸਾਨੂੰ ਬਚਾ ਲੈਂਦੇ ਨੇ।
ਜੀ। ਤੁਹਾਨੂੰ ਬਚਾ ਲੈਂਦੇ ਨੇ। ਜੀ।
ਠੀਕ ਹੈ ਜੀ। ਉਹ ਦਵਾਈਆਂ ਜਿਹੜੀਆਂ ਸਾਡੀਆਂ ਐਲੋਪੈਥੀ ਮੈਡੀਸਨ ਨੇ, ਹੈ ਬੇਸ ਜਿਹੜਾ ਉਹ ਆਯੁਰਵੈਦਿਕ ਹੀ ਹੈ।
ਜੀ, ਪਰ ਉਹ ਤਾਂ ਕਹਿੰਦੇ ਨੇ ਸਰੀਰ ਨੂੰ ਨੁਕਸਾਨ ਬੜਾ ਕਰਦੀਆਂ ਨੇ ਐਲੋਪੈਥੀ।
ਬਿਲਕੁਲ ਜੀ, ਜ਼ਿਆਦਾ ਮਾਤਰਾ 'ਚ ਤੁਸੀਂ ਖਾਓਗੇ ਐਲੋਪੈਥੀ ਤਾਂ ਤੁਹਾਨੂੰ ਨੁਕਸਾਨ ਹੋਊਗਾ ਹੀ, ਲੇਕਿਨ ਜਿਹੜੀਆਂ ਸਾਡੀਆਂ ਦਵਾਈਆਂ ਨੇ, ਆਯੁਰਵੈਦ ਨੇ, ਆਯੁਰਵੈਦ ਜਿੰਨੀ ਮਰਜ਼ੀ ਦੇਰ ਤੱਕ ਤੁਸੀਂ ਖਾਓ, ਤੁਹਾਨੂੰ ਇਹਦਾ ਕੋਈ ਨੁਕਸਾਨ ਨਹੀਂ ਹੋਊਗਾ ਜੀ।
ਜੀ।
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਜੀ, ਅੱਛਾ, ਹੁਣ ਆਪਾਂ ਕਰਦੇ ਹਾਂ ਦਿਲ ਦੇ ਮਰੀਜ਼ਾਂ ਦੀ ਜਿਵੇਂ ਗੱਲ ਕਰਦੇ ਹਾਂ ਨਾ, ਸਟੰਟ ਦੱਸਿਆ ਹੋਇਆ ਜਿਸ ਨੂੰ, ਬਾਈਪਾਸ ਸਰਜਰੀ ਦੱਸੀ ਹੋਈ ਹੈ ਜਾਂ ਹੋਰ ਵੀ ਪ੍ਰੋਬਲਮਸ ਹੈ ਜਿਹੜੀਆਂ ਕਿ ਆਈਆਂ ਹੋਈਆਂ ਨੇ, ਉਹ ਕਿਹੜੀਆਂ-ਕਿਹੜੀਆਂ ਤੇ ਕਿਵੇਂ ਤੇ ਕਿੰਨੇ ਟਾਈਮ ਦੇ ਵਿੱਚ ਠੀਕ ਹੁੰਦੀਆਂ ਨੇ?
ਮੈਮ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਸ ਤਰ੍ਹਾਂ ਫਸਟ ਸਟੇਜ ਜਿਹੜੀ ਹਾਰਟ ਨੂੰ ਮਤਲਬ ਕਿ ਕਿ ਤੁਸੀਂ ਪਹੁੰਚਦੇ ਹੋ ਨਾ ਹਾਰਟ ਤੱਕ, ਹਾਈਪਰਟੈਂਸ਼ਨ ਔਰ ਪਲੱਸ ਕੋਲੇਸਟ੍ਰੋਲ ਜਿਹੜਾ ਆ, ਕੋਲੇਸਟ੍ਰੋਲ ਦੀ ਬਦੌਲਤ ਹੀ ਤੁਸੀਂ ਜਿਹੜੇ ਤੁਸੀਂ ਉਹਨੂੰ ਨਜ਼ਰਅੰਦਾਜ਼ ਕਰਦੇ ਹੋ ਆਪਣੇ ਕੋਲੇਸਟ੍ਰੋਲ ਨੂੰ, ਤਾਂ ਤੁਸੀਂ ਹਾਰਟ ਦੀ ਫਸਟ ਸਟੇਜ ਪਾਰ ਕਰ ਲਈ।
ਜੀ, ਦੋ ਮਿੰਟ। ਸਰ ਨੇ ਇੱਥੇ ਦੱਸਿਆ ਕਿ ਕੋਲੇਸਟ੍ਰੋਲ ਨੂੰ ਲੈ ਕੇ ਅਗਰ ਤੁਸੀਂ ਫਰਸਟ ਸਟੇਜ ਪਾਰ ਕਰ ਲੈਂਦੇ ਹੋ ਤੇ ਉਸ ਤੋਂ ਬਾਅਦ ਤੁਹਾਡੇ ਦਿਲ ਦੀਆਂ ਬਿਮਾਰੀਆਂ ਦੀ ਸ਼ੁਰੂਆਤ ਹੋ ਜਾਂਦੀ ਹੈ, ਪਰ ਲੱਛਣ ਕਿਹੜੇ ਹੁੰਦੇ ਨੇ? ਕੀ ਕੀ ਲੱਛਣ ਹੁੰਦੇ ਨੇ?
ਲੱਛਣ ਉਹਦੇ 'ਚ ਇਹੀ ਹੁੰਦੇ ਆ ਜੀ, ਚਲਦੇ ਚਲਦੇ ਤੁਹਾਨੂੰ ਸਾਹ ਚੜ੍ਹਨਾ, ਦਰਦ, ਹਲਕੀ ਹਲਕੀ ਦਰਦ ਹੋਣੀ, ਬਾਂਹ ਦੇ ਵਿੱਚ ਦਰਦ ਚਲੀ ਜਾਣੀ।
ਜੀ ਜੀ ਜੀ
ਠੀਕ ਹੈ ਜੀ। ਔਰ ਕੋਈ ਵੀ ਭਾਰਾ ਕੰਮ ਕਰਨਾ ਤੇ ਕੀਤਾ ਨਾ ਜਾਣਾ, ਤੇ ਮਤਲਬ ਕਿ ਇੱਕ ਐਂਜ਼ਾਈਟੀ ਜੀ ਹੋ ਜਾਣੀ ਬੰਦੇ ਦੇ ਵਿੱਚ, ਘੁਟਨ ਜੀ ਮਹਿਸੂਸ।
ਜੀ ਘੁਟਨ ਜੀ ਹੋਣੀ ਤੇ ਉਹਦੇ ਵਿੱਚ ਇਹ ਕਾੜਾ ਕਿੱਦਾਂ ਕੰਮ ਕਰੇਗਾ? ਇਹ ਕਾੜੇ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਕਿੱਦਾਂ ਕਾੜਾ, ਕਿੰਨੇ ਟਾਈਮ ਲੈਣਾ ਪਏਗਾ?
ਮੈਮ, ਕਾੜਾ ਤਾਂ ਇਹ ਹੈ ਹੀ ਹੈ, ਇਹਦੇ ਨਾਲ ਜਿਹੜੀਆਂ ਨੇ ਕੁਝ ਆਯੁਰਵੈਦਿਕ ਦਵਾਈਆਂ ਵੀ ਨੇ, ਕੰਬੀਨੇਸ਼ਨ ਆਫ ਮੈਡੀਸਨ ਹੈ।
ਜੀ।
ਜਿਹੜਾ ਕਾੜਾ ਤਾਂ ਦੇਣੇ ਦੇਣਾ ਹੈਗਾ ਸੀ, ਉਹਦੇ ਨਾਲ ਜਿਹੜੀ ਮੈਡੀਸਨ ਲਊਗਾ ਉਹ ਬੰਦਾ ਹੌਲੀ ਹੌਲੀ ਰਿਲੀਫ ਕਰੂਗਾ ਜੀ, ਉਹਨੂੰ ਰਿਲੀਫ ਹੋਊਗਾ।
ਜੀ ਸਰ, ਕਿਹੜੇ ਕਿਹੜੇ ਪੇਸ਼ੈਂਟਸ ਹੈ ਜਿਹੜੇ ਕਿ ਤੁਹਾਡੇ ਕੋਲ ਵਿਜ਼ਿਟ ਕਰ ਸਕਦੇ ਨੇ ਆਪਣੀ ਬਿਮਾਰੀਆਂ ਨੂੰ ਲੈ ਕੇ?
ਮੈਮ, ਸਾਡੇ ਕੋਲ ਸਾਰੇ ਪੇਸ਼ੈਂਟ ਹੈ। ਵੈਸੇ ਤੇ ਆਯੁਰਵੈਦਾ ਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਹੈ।
ਜੀ।
ਠੀਕ ਹੈ ਜੀ। ਜੇ ਮੈਂ ਗੱਲ ਕਰਾਂ ਕਿ ਹਾਰਟ ਦੀ, ਹਾਰਟ ਦੇ ਪੇਸ਼ੈਂਟ ਸਾਡੇ ਕੋਲ ਮੋਸਟ ਪ੍ਰੋਬਬਲੀ ਜ਼ਿਆਦਾ ਆਉਂਦੇ।
ਕਿੰਨੇ ਕੁ ਲੋਕ ਠੀਕ ਕਰ ਚੁੱਕੇ ਹੋ?
ਵੈਸੇ ਤਾਂ ਮੈਮ ਹਜ਼ਾਰਾਂ ਹੀ ਲੋਕ ਨੇ ਜਿਹੜੇ ਕਿ ਅਸੀਂ ਠੀਕ ਕਰ ਚੁੱਕੇ ਹਾਂ ਲੋਕਾਂ ਨੂੰ, ਔਰ ਲੋਕ ਅੱਛੇ ਸਿਹਤਮੰਦ ਨੇ, ਔਰ ਆਉਣ ਵਾਲੇ ਟਾਈਮ ਦੇ ਵਿੱਚ ਟਾਈਮ ਬਾਈ ਟਾਈਮ ਅਸੀਂ ਹੋਰ ਵੀ ਤੁਹਾਨੂੰ ਲੋਕਾਂ ਨਾਲ ਜਿਹੜਾ ਹੈ ਜੋੜਾਂਗੇ ਔਰ ਮਾਊਥ ਤੋਂ ਮਾਊਥ ਪਬਲਿਸਿਟੀ ਉਹ ਲੋਕ ਕਰ ਰਹੇ ਨੇ ਸਾਡੇ।
ਜੀ। ਇੱਥੇ ਮੈਂ ਉਹਨਾਂ ਅ, ਦਰਸ਼ਕਾਂ ਨੂੰ, ਉਹਨਾਂ ਅ, ਜਿਹੜੇ ਕਿ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਜਿਹੜੇ ਕਿ ਵੀਡੀਓ ਦੇਖ ਰਹੇ ਨੇ, ਡਾਕਟਰ ਰਾਜ ਹੰਸ ਪੰਜਾਬ ਦੇ ਵਿੱਚ ਇੱਕ ਅਜਿਹਾ ਚਿਹਰਾ ਨੇ ਜਿਹੜੇ ਕਿ ਆਯੁਰਵੇਦ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਨੂੰ ਠੀਕ ਕਰਦੇ ਨੇ। ਉਸ ਤੋਂ ਇਲਾਵਾ ਆਯੁਰਵੇਦ ਦੇ ਵਿੱਚ ਮੰਨਿਆ ਪਰਮੰਨਿਆ ਨਾ ਕਹਿ ਸਕਦੀ ਹਾਂ, ਬਹੁਤ ਪੰਜਾਬ ਦੇ ਵਿੱਚ ਇਹਨਾਂ ਦੀਆਂ ਜਿਹੜੇ ਸੈਂਟਰਸ ਨੇ, ਔਰ ਸੈਂਟਰ ਇਹਨਾਂ ਨੇ ਰੀਸੈਂਟਲੀ ਇੱਕ ਲੁਧਿਆਣੇ ਦੇ ਵਿੱਚ ਖੋਲਿਆ। ਜੀ ਹਾਂ, ਲੁਧਿਆਣੇ ਵਾਲੇ ਸੈਂਟਰ ਤੇ ਅਸੀਂ ਪਹੁੰਚੇ ਹਾਂ। ਪਹਿਲੀ ਵੀਡੀਓ Ludhiana Live ਤੇ ਇਹਨਾਂ ਦੀ ਜਾਰੀ ਹੋ ਰਹੀ ਹੈ। ਸੈਂਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਾਵਾ ਅ, ਕਾੜਾ ਬਣਾ ਕੇ ਜਿਹੜਾ ਕਿ ਪਿਆਇਆ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਜੀ।
ਕੀ ਸਮਾਂ ਕੀ ਹੋਏਗਾ, ਕਦੋਂ ਤੋਂ ਕਦੋਂ ਕਾੜਾ ਪੀ ਸਕਦੇ ਨੇ?
ਮੈਮ, ਇਹ ਸਵੇਰੇ ਨੌ ਵਜੇ ਅਸੀਂ ਇੱਥੇ ਆ ਜਾਇਆ ਕਰਾਂਗੇ ਜੀ, ਸੋਮਵਾਰ ਦੇ ਸੋਮਵਾਰ ਨੌ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਅਸੀਂ ਇੱਥੇ ਰਵਾਂਗੇ ਜੀ।
ਜੀ।
ਉਹਦੇ ਵਿੱਚ ਅਸੀਂ ਕਾੜਾ ਵੀ ਚੱਡਾ ਜਿਹੜਾ
ਜੀ ਜੀ ਸੋਮਵਾਰ ਦੀ ਸੋਮਵਾਰ ਹੀ ਕਿਉਂ ਸਰ?
ਕਿਉਂਕਿ ਮੈਮ, ਜਦੋਂ ਅਸੀਂ ਸੰਡੇ ਵਾਲੇ ਦਿਨ ਅਸੀਂ ਥੋੜਾ ਬਿਜ਼ੀ ਹੁੰਨੇ ਆ, ਦੂਸਰੇ ਸੈਂਟਰਸ 'ਤੇ ਜਾਂਦੇ ਆ ਤੇ ਹੋਰ ਵੀ ਕਈ ਸਾਡੇ ਸੈਂਟਰ ਨੇ ਜਿੱਥੇ ਸਾਨੂੰ ਵਿਜ਼ਿਟ ਕਰਨਾ ਪੈਂਦਾ ਹੈ।
ਜੀ।
ਤੋ ਇਸ ਲਈ ਸੋਮਵਾਰ ਦਾ ਟਾਈਮ ਜਿਹੜਾ ਹੈ ਲੁਧਿਆਣੇ ਲਈ ਅਸੀਂ
ਸੋ ਲੁਧਿਆਣੇ ਵਾਲੇ ਲੋਕੋ, ਇੱਕ ਦਿਨ ਨੋਟ ਕਰ ਲਓ ਜਿਹੜੇ ਦਿਨ ਤੁਸੀਂ ਇਹਨਾਂ ਦੇ ਕੋਲ ਵਿਜ਼ਿਟ ਕਰਨਾ ਹੈ। ਐਡਰੈਸ ਸਕਰੀਨ ਤੇ ਦੇਖ ਸਕਦੇ ਹੋ, ਹੈਬੋਵਾਲ। ਜੀ ਹਾਂ, ਹੈਬੋਵਾਲ ਤੁਸੀਂ ਆਉਣਾ ਹੈ ਔਰ ਇਹ ਕਾੜਾ ਪੀਣ ਦੇ ਲਈ ਤੁਸੀਂ ਸੋਮਵਾਰ ਦੀ ਸੋਮਵਾਰ ਇਹਨਾਂ ਦੇ ਕੋਲ ਆ ਸਕਦੇ ਹੋ। ਜੇਕਰ ਦਿਲ ਦੀਆਂ ਬਿਮਾਰੀਆਂ ਨੇ ਤੁਹਾਨੂੰ ਘੇਰ ਰੱਖਿਆ ਹੈ, ਅ, ਡਾਕਟਰਾਂ ਨੇ ਦੱਸ ਦਿੱਤਾ ਕਿ ਸਟੰਟ ਪੈਣ ਵਾਲਾ, ਬਾਈਪਾਸ ਦੀ ਸਰਜਰੀ ਹੋਣੀ ਹੈ, ਤੁਹਾਡਾ ਕੋਲੇਸਟ੍ਰੋਲ ਬਹੁਤ ਜ਼ਿਆਦਾ ਵੱਧ ਰਿਹਾ, ਕੰਟਰੋਲ ਨਹੀਂ ਆ ਰਿਹਾ। ਖਾਸ ਤੌਰ ਤੇ ਜਦੋਂ ਤੁਸੀਂ ਆਪਣੇ ਕਾਰਡਸ ਇਹਨਾਂ ਦੇ ਕੋਲ, ਆਪਣੇ ਚੈੱਕਅਪ ਇਹਨਾਂ ਦੇ ਕੋਲ ਲੈ ਕੇ ਆਉਨੇ ਹੋ, ਉਸ ਤੋਂ ਬਾਅਦ ਇਹਨਾਂ ਵੱਲੋਂ ਕੁਝ ਦਵਾਈਆਂ ਤੇ ਨਾਲ ਕਾਵਾ ਕਾੜਾ ਦਿੱਤਾ ਜਾਂਦਾ ਹੈ। ਤੇ ਦੱਸਦੇ ਨੇ ਕੋਈ ਡਾਈਟ ਚਾਰਟ ਦੀ ਗੱਲ ਵੀ ਇਹ ਸੁਣੀ ਸੀ ਸਰ ਮੈਂ, ਤੁਸੀਂ ਦੇ ਰਹੇ ਸੀ ਪੇਸ਼ੈਂਟ ਨੂੰ।
ਬਿਲਕੁਲ ਜੀ, ਬਿਲਕੁਲ ਮੈਮ, ਕਿਉਂਕਿ ਡਾਈਟ ਚਾਰਟ ਤੋਂ ਬਿਨਾਂ ਤਾਂ ਫਿਰ ਤੁਸੀਂ ਠੀਕ ਹੀ ਨਹੀਂ ਹੋ ਪਾਓਗੇ ਨਾ।
ਉਹ ਤੁਸੀਂ ਬਣਾ ਕੇ ਦਿੰਦੇ ਹੋ?
ਕਿਉਂਕਿ ਉਹ ਅਸੀਂ ਤਾਂ ਹਰ ਇੱਕ ਨੂੰ ਮਤਲਬ ਕਿ ਸਟੈਪ ਬਾਈ ਸਟੈਪ, ਜਿੱਦਾਂ ਜਿੱਦਾਂ ਕੋਈ ਪੇਸ਼ੈਂਟ, ਜਿਸ ਤਰ੍ਹਾਂ ਉਹਦੀ ਬਿਮਾਰੀ, ਉਸ ਮੁਤਾਬਕ ਜਿਹੜਾ ਉਹਦਾ ਡਾਈਟ ਚਾਰਟ ਬਣਾਇਆ ਜਾਂਦਾ ਆ।
ਜੀ।
ਉਹਨੂੰ ਦੱਸਿਆ ਜਾਂਦਾ ਕਿਸ ਤਰ੍ਹਾਂ ਇਹ ਲੈਣਾ ਆ, ਕੀ ਕਰਨਾ ਆ, ਕੀ ਕੀ ਖਾਣਾ ਆ, ਕੀ ਕੀ ਛੱਡਣਾ ਆ। ਉਹਦੇ ਨਾਲ ਹੀ ਕਿਉਰ ਹੋ ਰਹੇ ਆ ਲੋਕ।
ਜੀ ਸੋ ਡਾਈਟ ਚਾਰਟ ਇੱਥੇ ਤੁਹਾਨੂੰ ਬਣਾ ਕੇ ਦਿੱਤਾ ਜਾਏਗਾ, ਤੁਸੀਂ ਕੀ ਖਾਣਾ ਹੈ, ਕਿਵੇਂ ਖਾਣਾ ਹੈ, ਕਿੰਨੇ ਕਿੰਨੇ ਸਮੇਂ ਦੌਰਾਨ ਖਾਣਾ ਹੈ, ਸਾਰੀ ਜਾਣਕਾਰੀ ਜਿਹੜੀ ਕਿ ਤੁਹਾਨੂੰ ਦਿੱਤੀ ਜਾਏਗੀ। ਉਸ ਤੋਂ ਬਾਅਦ ਹੁਣ ਇਹਨਾਂ ਦਾ ਕਾੜਾ, ਉਹ ਕਾੜਾ ਜਿਹੜਾ ਜਿਹਨੂੰ ਜਾਦੂਈ ਕਾੜਾ ਲੋਕ ਆਖਦੇ ਨੇ, ਹਜ਼ਾਰਾਂ ਹੀ ਲੋਕ ਇਹਨਾਂ ਦੇ ਕਾੜੇ ਪੀ ਕੇ ਜਿਹੜੇ ਕਿ ਤੰਦਰੁਸਤ ਹੋ ਚੁੱਕੇ ਨੇ, ਉਹ ਕਾੜਾ ਹੁਣ ਤੁਹਾਨੂੰ ਹੈਬੋਵਾਲ ਦੇ ਵਿੱਚ, Ludhiana ਦੇ ਵਿੱਚ ਮਿਲਣ ਜਾ ਰਿਹਾ ਹੈ। ਸੋ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਜੀ ਜਿਹੜਾ ਕਿ ਕਾੜਾ ਉਹ ਬਣਦਾ ਕਿਸ ਤਰ੍ਹਾਂ, ਉਹ ਕਿਵੇਂ ਬਣਦਾ। ਜੜੀ ਬੂਟੀਆਂ ਤੇ ਭਸਮਾਂ ਦੇ ਨਾਲ ਇਹ ਕਾੜਾ ਜਿਹੜਾ ਕਿ ਤਿਆਰ ਹੋ ਰਿਹਾ ਹੈ। ਇੱਕ ਪੈਕਟ ਕਾੜਾ ਤੁਸੀਂ ਬਣਾ ਰਹੇ ਹੋ ਕਿ ਜ਼ਿਆਦਾ ਹੈ ਸਰ ਇਹ?
ਇਹ ਇੱਕ ਪੈਕੇਟ ਹੈ ਜੀ, ਹਲੇ ਬਣਾ ਰਹੇ ਅਸੀਂ।
ਜੀ, ਤੇ ਮੈਂ ਦੇਖ ਰਹੀ ਹਾਂ ਕਿ ਇਹਦੇ ਵਿੱਚ ਤੁਸੀਂ ਅ, ਕੋਈ ਬਰਤਨ ਜਿਹੜਾ ਕਿ ਦੂਜਾ ਯੂਜ਼ ਨਹੀਂ ਕੀਤਾ, ਪਿੱਤਲ ਦੇ ਅ, ਪਤੀਲਾ ਦੇ ਨਾਲ ਲੱਕੜ ਦੀ ਹੈ।
ਬਿਲਕੁਲ ਜੀ, ਬਿਲਕੁਲ। ਇਹ ਪਿੱਤਲ ਦੇ ਪਤੀਲੇ ਜਿਹੜੇ ਜਿਸ ਦਾ ਕਿ ਜੋ ਅਸੀਂ ਛੱਡ ਚੁੱਕੇ ਹਾਂ ਨਾ, ਪੁਰਾਣਾ ਸਟਾਈਲ ਜਿਹੜਾ ਆਪਣਾ ਛੱਡ ਚੁੱਕੇ ਹਾਂ, ਅਸੀਂ ਉਹੀ ਚੀਜ਼ ਦੁਬਾਰਾ ਲਿਆ ਕੇ ਦਿਖਾ ਰਹੇ ਹਾਂ। ਪਿੱਤਲ ਦੀ ਔਰ ਮਿੱਟੀ ਦੇ ਬਰਤਨਾਂ ਦੇ ਵਿੱਚ ਹੀ ਇਹ ਬਣਦਾ, ਤਿਆਰ ਹੁੰਦਾ ਹੈ।
ਜੀ, ਸੋ ਮਿੱਟੀ ਦੇ ਬਰਤਨ ਵੀ ਨਾਲ ਰੱਖੇ ਹੋਏ ਨੇ। ਲੱਕੜ ਤੁਸੀਂ ਦੇਖ ਸਕਦੇ ਹੋ ਕਿ ਲੱਕੜ ਦੇ ਨਾਲ ਉਸ ਨੂੰ ਹਿਲਾਇਆ ਜਾਂਦਾ। ਕਿੰਨੇ ਕੁ ਘੰਟੇ ਤੁਸੀਂ ਇਸ ਨੂੰ ਕਾੜਦੇ ਹੋ?
ਇਹ ਮੈਮ ਕਮ ਸੇ ਕਮ ਨਹੀਂ ਇੱਕ ਘੰਟਾ ਲੱਗਦਾ ਜੀ, ਇੱਕ ਤੋਂ ਦੋ ਘੰਟੇ ਇਹਨੂੰ ਲੱਗਦੇ ਆ ਕੱਢਣ 'ਚ। ਠੀਕ ਹੈ, ਫਿਰ ਐਗਜ਼ੈਕਟਲੀ ਤਿਆਰ ਹੁੰਦਾ ਇਹ।
ਸੋ ਇਹ- ਇਹ ਕੋਈ ਵੀ ਪੇਸ਼ੈਂਟ ਹੈ ਜਿਹੜਾ ਕਿ ਪੀ ਸਕਦਾ ਆਪਣੀ ਬਾਡੀ ਨੂੰ ਇਮਿਊਨ ਸਿਸਟਮ ਦੇਣ ਦੇ ਲਈ, ਜਾਂ ਦਿਲ ਦੇ ਮਰੀਜ਼ਾਂ ਨੂੰ ਪਿਆਇਆ ਜਾਂਦਾ ਹੈ?
ਬਿਲਕੁਲ ਜੀ, ਬਿਲਕੁਲ। ਇਹ ਜਿਹੜੇ ਦਿਲ ਦੇ ਪੇਸ਼ੈਂਟ ਹੈ ਜਿਹੜੇ ਜਿੱਦਾਂ ਪੈਰਾਲਾਈਜ਼ ਦੇ ਹੋ ਗਏ, ਕੋਲੇਸਟ੍ਰੋਲ ਦੇ ਪੇਸ਼ੈਂਟ ਹੋ ਗਏ ਜਾਂ ਹੋਰ ਵੀ ਕੋਈ ਡਿਸੀਜ਼ ਨੇ ਜਿਹੜੇ ਸਾਡੇ ਕੋਲ ਮੈਡੀਸਨ, ਕੰਬੀਨੇਸ਼ਨ ਆਫ ਮੈਡੀਸਨ ਹੈ ਇਹ।
ਜੀ।
ਜਿੱਦਾਂ ਜਿੱਦਾਂ ਉਹ ਇਹ ਕਾੜਾ ਪੀਣਗੇ, ਇਮਿਊਨਿਟੀ ਬੂਸਟ ਹੋਊਗੀ, ਉਹਨਾਂ ਦਾ ਬਿਮਾਰੀਆਂ ਨਾਲ ਲੜਨ ਦੀ ਤਾਕਤ ਉਹਨਾਂ ਦੇ ਵਿੱਚ ਆਊਗੀ, ਕਿਉਂਕਿ ਇਹ 'ਚ ਜੜੀ ਬੂਟੀਆਂ ਸੋਲਾਂ ਸਤਾਰਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਆ ਔਰ ਸੋਲਾਂ ਸਤਾਰਾਂ ਤਰ੍ਹਾਂ ਦੀਆਂ ਹੀ ਭਸਮਾਂ ਇਹਦੇ ਵਿੱਚ।
ਜੀ, ਮਤਲਬ ਕੀ ਕਹਿ ਸਕਦੇ ਤੀਹ ਬੱਤੀ ਚੀਜ਼ਾਂ ਦਾ ਕੰਬੀਨੇਸ਼ਨ ਹੈ ਕਾੜਾ।
ਬਿਲਕੁਲ ਜੀ, ਬਿਲਕੁਲ, ਤੀਹ ਬੱਤੀ ਕੁ ਚੀਜ਼ਾਂ ਦਾ ਇਹ ਕੰਬੀਨੇਸ਼ਨ ਹੈ ਔਰ ਕਮ ਸੇ ਕਮ ਨਹੀਂ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਬਿਮਾਰੀਆਂ ਦੇ ਨਾਲ ਇਹ ਜਿਹੜਾ ਆ ਮੁਕਾਬਲਾ ਕਰਦੇ ਇਹ ਕਾੜਾ।
ਜੀ। ਸੋ ਜੇਕਰ ਤੁਸੀਂ ਆਪਣੇ ਸਰੀਰ ਦੀਆਂ ਬਿਮਾਰੀਆਂ ਤੇ ਕੰਟਰੋਲ ਪਾਉਣਾ ਚਾਹੁੰਦੇ ਹੋ, ਟ੍ਰੀਟਮੈਂਟ ਸਹੀ ਨਹੀਂ ਪਤਾ ਲੱਗ ਰਿਹਾ ਕਿ ਕਿਹੜੇ ਡਾਕਟਰ ਕੋਲ ਜਾਈਏ, ਇੱਕ ਅਜਿਹਾ ਟ੍ਰੀਟਮੈਂਟ ਹੈ ਜਿਸ ਦਾ ਕੋਈ ਵੀ ਸਾਈਡ ਇਫੈਕਟ ਤੁਹਾਨੂੰ ਨਹੀਂ ਹੋਣ ਵਾਲਾ। ਜੀ ਹਾਂ, ਕੋਈ ਸਾਈਡ ਇਫੈਕਟ ਨਹੀਂ ਹੋਣ ਵਾਲਾ। ਤੇ ਦ- ਦੱਸਦੀ ਹੈ ਕਿ ਇੱਕ ਕਾੜਾ ਨਾਲ ਤੁਹਾਨੂੰ ਡਾਈਟ ਚਾਰਟ ਨਾਲ ਤੁਹਾਨੂੰ ਮੈਡੀਸਿਨ ਦੱਸੀ ਜਾਏਗੀ, ਜਿਸ ਦੇ ਨਾਲ ਤੁਸੀਂ ਲੱਖਾਂ ਰੁਪਏ ਖਰਚਣ ਤੋਂ ਬਚ ਜਾਓਗੇ। ਬਹੁਤ ਹੀ ਨੋਮੀਨਲ ਪ੍ਰਾਈਸ ਦੇ ਵਿੱਚ ਆਪਣੀਆਂ ਬਿਮਾਰੀਆਂ ਨੂੰ ਠੀਕ ਕਰ ਸਕੋਗੇ, ਕਹਿਣਾ ਜੀ ਡਾਕਟਰ ਰਾਜਹੰਸ ਦਾ। ਔਰ ਇਹਨਾਂ ਦਾ ਸੈਂਟਰ ਹੈ ਜਿਹੜਾ ਕਿ ਹੁਣ ਪੂਰੇ ਪੰਜਾਬ ਤੋਂ ਬਾਅਦ ਇਹ ਲੁਧਿਆਣੇ ਦੇ ਵਿੱਚ ਖੁੱਲ ਗਿਆ ਹੈ। ਲੁਧਿਆਣੇ ਦੇ ਹੈਬੋਵਾਲ ਦੇ ਵਿੱਚ ਤੁਸੀਂ ਵਿਜ਼ਿਟ ਕਰਨਾ ਹੈ। ਇਹ ਕਾੜਾ ਹਰੇਕ ਨੂੰ ਪਿਆਇਆ ਜਾਏਗਾ, ਹਰੇਕ ਜਿਹੜਾ ਕਿ ਇੱਥੇ ਵਿਜ਼ਿਟ ਕਰੇਗਾ ਉਸ ਨੂੰ ਪਿਆਇਆ ਜਾਏਗਾ। ਅ, ਸੋਮਵਾਰ ਦੀ ਸੋਮਵਾਰ ਹੀ ਕਾੜਾ ਪਿਆਉਣ ਦਾ ਟਾਈਮ ਹੈ ਜਿਹੜਾ ਕਿ ਇਹਨਾਂ ਨੇ ਦੱਸਿਆ। ਜੇਕਰ ਤੁਸੀਂ ਬਾਹਰਲੇ ਦੇਸ਼ ਤੋਂ ਬੈਠੇ ਇਹ ਵੀਡੀਓ ਦੇਖ ਰਹੇ ਹੋ ਤਾਂ ਦੱਸ ਦਵਾਂ ਕਿ ਇਹਨਾਂ ਦੀਆਂ ਮੈਡੀਸਿਨ ਨੂੰ ਬਾਹਰ ਵੀ ਭੇਜਿਆ ਜਾਂਦਾ ਹੈ। ਜੀ ਹਾਂ, ਬਾਹਰ ਵੀ ਡਿਸਪੈਚ ਕਰਕੇ ਭੇਜਿਆ ਜਾਂਦਾ ਹੈ। ਸੋ ਕੋਈ ਮੈਸੇਜ ਦੇਣਾ ਚਾਹੋਗੇ ਸਰ?
ਬਸ ਇਹੀ ਮੈਸੇਜ ਹੈ ਜੀ ਕਿ ਬਿਮਾਰੀਆਂ ਦਾ ਕੋਈ ਵੀ ਜਿਹੜਾ ਆ ਉਹ ਸਰੀਰ ਨੂੰ ਦੇਖ ਕੇ ਨਹੀਂ ਆਉਂਦੀਆਂ। ਆਪਣੇ ਆਪ ਨੂੰ ਜਿਹੜਾ ਆ ਉਹ ਸੇਫ ਰੱਖੋ ਔਰ ਵੱਧ ਤੋਂ ਵੱਧ ਕੁਦਰਤ ਨਾਲ ਜੁੜੋ, ਕੁਦਰਤੀ ਚੀਜ਼ਾਂ ਨੂੰ ਜ਼ਿਆਦਾ ਸੇਵਨ ਕਰੋ, ਹਰੀਆਂ ਸਬਜ਼ੀਆਂ ਦਾ ਸੇਵਨ ਕਰੋ ਔਰ ਵੱਧ ਤੋਂ ਵੱਧ ਕੁਦਰਤ ਦੇ ਨਾਲ ਜੁੜੋ। ਜੋ ਚੀਜ਼ਾਂ ਅਸੀਂ ਛੱਡ ਚੁੱਕੇ ਹਾਂ, ਉਹਨਾਂ ਨੂੰ ਦੁਬਾਰਾ ਆਪਣੀ ਜ਼ਿੰਦਗੀ ਵਿੱਚ ਲਿਆਉਣਾ ਸ਼ੁਰੂ ਕਰੋ, ਮਿਹਨਤ ਕਰੋ। ਜੇ ਕੋਈ ਅੱਛਾ ਗਰਮ ਚੀਜ਼ਾਂ ਖਾ ਰਹੇ ਹੋ, ਅੱਛੀ ਸਿਹਤਮੰਦ ਤਾਕਤ ਵਾਲੀਆਂ ਚੀਜ਼ਾਂ, ਤੁਸੀਂ ਪ੍ਰੋਟੀਨ ਜ਼ਿਆਦਾ ਲੈ ਰਹੇ ਹੋ, ਤਾਂ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਐਕਸਰਸਾਈਜ਼ ਕਰੋ ਤੇ ਬਿਮਾਰੀਆਂ ਤੋਂ ਬਚੋ।
ਜੀ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਆਉਣਾ ਕਿੱਥੇ ਹੈ? ਸਕਰੀਨ ਤੇ ਤੁਸੀਂ ਐਡਰੈਸ ਦੇਖ ਸਕਦੇ ਹੋ, ਇਹਨਾਂ ਦਾ ਕੰਟੈਕਟ ਨੰਬਰ ਦੇਖ ਸਕਦੇ ਹੋ, ਇਹਨਾਂ ਨੂੰ ਕਾਲ ਕਰਕੇ ਵਿਜ਼ਿਟ ਕਰ ਸਕਦੇ ਹੋ ਇਹਨਾਂ ਦੇ ਹੈਬੋਵਾਲ ਵਾਲੇ ਸੈਂਟਰ Ludhiana ਦੇ ਵਿੱਚ।